ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੀਮਾ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਤੇ ਪਿੰਡ ਆਏ ਆ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਇੱਕ ਹੀ ਵਹਿੜ ਆ, ਚੰਗੀ ਵਹਿੜ ਆ, ਸੂਈ ਸਵਾਈ ਆ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਬੱਚਾ ਇਹਦਾ ਨਾਲ ਹੀ ਇਹ ਬੱਚਾ ਜੇ, ਤੇ ਕਰਦੇ ਆ ਪੂਰੀ ਡਿਟੇਲ ਇਹਨੇ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸੋ।
ਨਾਮ ਬਲਦੇਵ ਸਿੰਘ ਜੀ, ਪਿੰਡ ਹਰਦਰਵਾਲ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਠੀਕ ਆ।
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਪੰਜੀ ਉਨਤਾਲੀ ਉਨਤਾਲੀ ਤਿੰਨ ਸੌ ਸੱਤਰ।
ਹਾਂਜੀ। ਠੀਕ ਹੈ ਜੀ। ਤੇ ਇੱਕ ਹੀ ਆ ਵਹਿੜ ਅੱਜ?
ਹਾਂਜੀ, ਇੱਕੋ ਹੀ ਜੀ।
ਠੀਕ ਹੈ ਜੀ। ਤੇ ਕਿੰਨਾ ਇਹਦੇ ਥੱਲੇ ਦੁੱਧ?
ਦੁੱਧ ਤੇ ਭਾਜੀ ਇਹ ਹੈਗਾ ਸੀ ਚੌਦਾਂ ਪੰਦਰਾਂ ਲੀਟਰ, ਜਿਹੜੀ ਆਪਾਂ ਗਰੰਟੀ ਦੇਵਾਂਗੇ ਨਾ ਬਾਰਾਂ ਲੀਟਰ ਦੀ ਦੇਵਾਂਗੇ।
ਠੀਕ ਆ। ਠੀਕ ਆ। ਅੱਛਾ, ਦੁੱਧ ਪੰਦਰਾਂ ਹੀ ਹੁਣ ਮਤਲਬ ਉਪਰਾ ਉਪਰਾ ਕਰਦੀ ਹੋਣੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਥੋੜੀ ਜਿਹੀ ਲਿੱਸੀ ਲਿੱਸੀ ਆ, ਉਸ ਹਿਸਾਬ ਨਾਲ ਵੀ ਰਹਿੰਦਾ ਵੀ ਦਿਹਾੜੀ ਨੇ ਪੱਠੇ ਪੁੱਠੇ ਘੱਟ ਖਾਦੇ ਆ।
ਬਾਕੀ ਠੰਡੀ ਸੀ।
ਥਣ ਥੁਣ ਬਹੁਤ ਕਮਾਲ ਦਾ ਲੱਗਾ ਵੈੜ ਨੂੰ, ਤੇ ਫੇਸ ਫੂਸ ਵੀ ਚੰਗਾ ਵੈੜ ਦਾ। ਤੇ ਵੀਰ ਜੀ ਤੋਰੋ ਇਹਨੂੰ।
ਸੂਈ ਨੂੰ
ਤੇ ਬੱਚਾ ਇਹਦੇ ਮਗਰ ਕੀ ਜੇ?
ਮਗਰ ਵੱਛਾ ਇਹ, ਸੂਈ ਨੂੰ ਦਸ ਪੰਦਰਾਂ ਦਿਨ ਹੀ ਹੋਏ ਬਸ।
ਠੀਕ ਹੈ ਜੀ। ਲਓ ਜੀ, ਕੋਈ ਦਸ ਲਾ ਲੇ, ਪੰਦਰਾਂ ਲਾ ਲੇ, ਜਿੱਦਾਂ ਵੀ ਆਪਣੀ ਸਮਝ ਮੁਤਾਬਕ। ਠੀਕ ਹੈ ਜੀ। ਤੋਰ ਦੋ ਵੀਰ ਜੀ ਥੋੜੀ ਜਿਹੀ, ਇਹਨੂੰ ਵਿਖਾਈਏ। ਲਓ ਜੀ, ਵੈਸੇ ਨਾ ਥਣ ਥਣ ਬਹੁਤ ਕਮਾਲ ਦੇ ਆ, ਆਰਡਰ ਉਡਰ ਚੰਗਾ ਲੱਗਾ ਵੈੜ ਨੂੰ, ਘੱਟ ਵਾਲਾ ਬਹਾਨਾ ਲੱਗਾ ਜੀ। ਤੇ ਰੇਟ ਜਾਇਜ਼ ਕਰਾ ਦੇਣਾ। ਸਾਰੇ ਭਰਾ ਵੀਡੀਓ ਪੂਰੀ ਵੇਖਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਪਸ਼ੂ ਤੁਹਾਨੂੰ ਇਦਾਂ ਦੇ ਸਾਫ਼ ਸੁਥਰੇ ਤੇ ਚੰਗੇ ਵਿਖਾਉਂਦੇ ਰਵਾਂਗੇ। ਮੇਰੇ ਭਰਾ ਸਾਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਰੇਟ ਬਿਲਕੁਲ ਜਾਇਜ਼ ਜਾਇਜ਼ ਕਰਾਇਆ ਕਰਾਂਗੇ ਪਸ਼ੂਆਂ ਦੇ। ਵੀਰ ਕਹਿੰਦਾ ਵੀ ਦੁੱਧ ਤੇ ਬੜਾ ਹੀ ਬੈਠ ਥੱਲੇ ਭਰਨਾ, ਥੋੜਾ ਜਿਹਾ ਆਣ ਕੇ ਉੱਪਰੇ ਥਾਂ ਪਸ਼ੂ ਕਰਦਾ ਥੋੜਾ ਜਿਹਾ, ਉਹਦਾ ਕਰਕੇ ਕਹਿੰਦਾ ਵੀ ਦੁੱਧ ਥੋੜਾ ਘਟਾ ਗਈ ਆ। ਚਲੋ ਮੈਂ ਕਿਹਾ ਵੀ ਜੋ ਵੀ ਹੈਗਾ ਤੂੰ ਸੱਚ ਦੱਸੀ, ਪਿੱਛੋਂ ਜੋ ਆਇਆ ਉਹਦੀ ਨਾ ਗਰੰਟੀ ਦੇਈਂ, ਜੋ ਤੇਰੇ ਕੋਲ ਹੈ ਉਹਦਾ ਦੱਸੀ।
ਬਾਕੀ ਠੰਡੀ ਸੀ ਜੀ।
ਹਾਂਜੀ। ਲਓ ਜੀ ਵੀਰ ਜੀ, ਠੰਡ।
ਧਾਰਾਂ ਮਾਰ ਕੇ ਵਿਖਾ
ਹਾਂਜੀ, ਮਾਰ ਦੋ ਧਾਰਾਂ ਧੂਰਾਂ ਮਾਰ ਦੋ। ਲਓ ਜੀ ਜੀ, ਐ ਪੂਰੀ ਮੋਗੇ ਵਾਂਗੂ ਹਿਸਾਬ ਨਾਲ ਚੰਗੀ ਚਵਾਈ ਲੱਗੀ ਵੈੜ ਨੂੰ। ਹਾਂਜੀ ਵੀਰ ਜੀ, ਕਿੰਨੇ ਦੀ ਕਰਦੀ ਆ ਫਿਰ? ਜਾਇਜ਼ ਜਾਇਜ਼ ਕਰੀਏ।
ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਆਪਾਂ ਨਾ ਪਾਉਂਦੇ ਆਪਣੇ ਚੈਨਲ ਤੇ ਜਾਇਜ਼ ਜਾਇਜ਼ ਜੀ।
ਮੁੱਲ ਤੇ ਪੰਜਾਹ ਹਜ਼ਾਰ ਕਰਦੇ ਜੇ, ਪੰਤਾਲੀ ਦੇ ਦਈਏ।
ਨਹੀਂ, ਪੰਤਾਲੀ ਦੀ ਨਹੀਂ, ਹੋਰ ਕਰੀਏ, ਮੈਂ ਬਾਂਹ ਤੜ ਕਰਦੀ ਹੈ ਫੁੱਲ, ਪਹਿਲੀ ਵੀਡੀਓ ਆ।
ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ ਛੱਡੋ ਫਿਰ, ਮੈਂ ਤੇ ਐਂਡ ਤੇ ਕਰ ਤੋਲ ਦੇਣੀ। ਕਿੰਨੇ ਕੁ ਦੀ ਆ?
ਦੋ ਹਜ਼ਾਰ ਛੱਡ ਦਈਏ ਪੰਤਾਲੀ ਚੋਂ।
ਨਹੀਂ, ਪੰਤਾਲੀ ਵਿੱਚ ਚਾਲੀ ਹਜ਼ਾਰ ਦੀ ਕਰ ਦਈਏ।
ਚਲੋ ਠੀਕ ਆ, ਉਹ 'ਚੋਂ ਮਾਨਤਾਨ ਕਰ ਦਾਂਗੇ ਕੋਈ।
ਹਾਂ, ਕੋਈ ਮਾਨਤਾਨ ਕਰ ਦਿਓ, ਕੋਈ ਭਰਾ ਚਲੋ ਦੂਰੋਂ ਨੇੜੇ ਆਊਗਾ ਨਾ, ਮਾਨਤਾਨ ਕਰ ਦਿਓ ਚਾਲੀ ਚੋਂ। ਲਓ ਜੀ ਵੀਰ ਜੀ, ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ।